ਦੇਖੋ, ਸਭ ਤੋਂ ਵੱਡੀ ਗੱਲ ਹੈ, ਇਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਇੱਕ ਵਹਿਮ ਹੈ ਵੀ ਅਸੀਂ ਸੀਗੇ ਤੇ ਪਾਰਟੀ ਸੀਗੀ। ਸੁਸ਼ੀਲ ਰਿੰਕੂ ਜੀ ਨੂੰ ਆਏ ਨੂੰ ਤਕਰੀਬਨ ਨੌਂ ਕੁ ਮਹੀਨੇ ਹੋਏ ਆ। ਕਿਆ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨਹੀਂ ਸੀਗੀ?
ਆਮ ਆਦਮੀ ਪਾਰਟੀ ਛੱਡ ਭਾਜਪਾ 'ਚ ਗਏ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੈ। ਗੱਲ ਕੀਤੀ ਜਾਵੇ ਜਲੰਧਰ ਦੀ ਤੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਛੱਡ ਬੀਜੇਪੀ 'ਚ ਸ਼ਾਮਿਲ ਹੋਏ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਕੇ ਪਿਛਲੇ ਦਿਨੀ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ। ਔਰ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ ਕਿ ਸ਼ੀਤਲ ਅੰਗੁਰਾਲ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਵਿਧਾਇਕ ਸੀ ਤੇ ਉਹਨਾਂ ਵੱਲੋਂ ਪੱਚੀ ਕਰੋੜ ਲੋਟਸ ਆਪਰੇਸ਼ਨ ਨੂੰ ਲੈ ਕੇ ਵੀ ਇਲਜ਼ਾਮਾਤ ਬੀਜੇਪੀ ਤੇ ਲਗਾਏ ਗਏ ਸੀਗੇ, ਇੱਕ ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀਗੀ। ਤੇ ਹੁਣ ਬੀਜੇਪੀ ਦੇ ਵਿੱਚ ਜਾਣ ਦੇ ਬਾਅਦ ਉਹਨਾਂ ਨੇ ਇੱਕ ਆਰੋਪ ਲਗਾਏ ਨੇ ਕਿ ਉਹਨਾਂ ਕੋਲ ਇਹ ਜ਼ਬਰਦਸਤੀ ਬਿਆਨ ਜਿਹੜੇ ਦਿਲਵਾਏ ਗਏ ਸੀਗੇ। ਸਾਡੇ ਨਾਲ ਆਮ ਆਦਮੀ ਪਾਰਟੀ ਸੈਂਟਰ ਹਲਕੇ ਜਲੰਧਰ ਤੋਂ ਵਿਧਾਇਕ raman arora ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਆਮ ਆਦਮੀ ਪਾਰਟੀ ਛੱਡ ਬੀਜੇਪੀ 'ਚ ਸ਼ਾਮਿਲ ਹੋ ਗਏ ਨੇ ਸ਼ੀਤਲ ਅੰਗੁਰਾਲ ਅਤੇ ਸੁਸ਼ੀਲ ਕੁਮਾਰ ਰਿੰਕੂ। ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਦੀ ਟਿਕਟ ਵੀ ਕਨਫਰਮ ਕਰਤੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ Punjab Tak ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਜਿੱਥੇ ਤੱਕ ਸੁਸ਼ੀਲ ਰਿੰਕੂ ਜੀ ਦਾ ਸਵਾਲ ਹੈ, ਇਹ ਉਹਨਾਂ ਦੇ ਆਪਸੀ ਕੋਈ ਨਿੱਜੀ ਹਿੱਤ ਹੋਣਗੇ, ਕੋਈ ਪਰਸਨਲ ਹਿੱਤ ਹੋਣਗੇ, ਜਿਹਦੇ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦਾ ਦਾਮਨ ਥਾਮਿਆ। ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ।
ਜੇ ਗੱਲ ਕੀਤੀ ਜਾਵੇ, ਸ਼ੀਤਲ ਅੰਗੁਰਾਲ ਜਦੋਂ ਬੀਜੇਪੀ 'ਚ ਸ਼ਾਮਿਲ ਹੋਏ ਆ, ਉਸ ਤੋਂ ਬਾਅਦ ਚੰਡੀਗੜ੍ਹ 'ਚ ਪੀਸੀ ਕਰਦੇ ਨੇ ਔਰ ਇਹ ਕਹਿ ਰਹੇ ਨੇ ਕਿ ਜਿਹੜਾ ਪੱਚੀ ਪੱਚੀ ਕਰੋੜ ਜਿਹੜਾ ਲੋਟਸ ਆਪਰੇਸ਼ਨ ਦੀ ਗੱਲ ਉਹਨਾਂ ਨੇ ਕਹੀ ਹੈ, ਉਹ ਕਹਿ ਰਹੇ ਕਿ ਸਾਡੇ ਕੋਲ ਜਿਹੜਾ ਜ਼ਬਰਦਸਤੀ ਜਿਹੜੇ ਬਿਆਨ ਦਿਲਵਾਏ ਗਏ ਸੀਗੇ, ਮੀਡੀਆ ਦੇ ਵਿੱਚ ਇਹ ਚੀਜ਼ ਨੂੰ ਉਛਾਲਿਆ ਗਿਆ ਸੀਗਾ, ਲੇਕਿਨ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ।
ਦੇਖੋ, ਸ਼ੀਤਲ ਅੰਗੁਰਾਲ ਦੇ ਬਾਰੇ ਬਾਜ ਪਾਰਟੀ ਨੇ ਕੀ ਕੀਤਾ ਹੈ, ਕੀ ਨਹੀਂ ਕੀਤਾ, ਜਾਂ ਉਹਨਾਂ ਨੂੰ ਕਮਰੇ ਦੇ ਵਿੱਚ ਕੀ ਕੀ ਕਿਹਾ, ਕੀ ਨਹੀਂ ਕਿਹਾ, ਇਹ ਮੈਨੂੰ ਹੁਣ ਕੁਝ ਨਹੀਂ ਕਹਿ ਸਕਦਾ। ਪਰ ਮੇਰੇ ਨਾਲ ਮੈਨੂੰ ਜਿਸ ਤਰ੍ਹਾਂ ਫੋਨ ਆਏ ਨੇ ਉਸ ਵੇਲੇ ਵੀ ਆਪਰੇਸ਼ਨ ਲੋਟਸ ਦੇ ਦਰਮਿਆਨ, ਮੈਂ ਵੀ ਇੱਕ ਗਵਾਹ ਵਾਂ ਵੀ ਮੈਨੂੰ ਵੀ ਫੋਨ ਆਏ ਸੀ। ਮੈਂ ਉਹਦੇ ਜਿੰਨੇ ਵੀ ਪ੍ਰੂਫ ਸੀਗੇ, ਉਹ ਸਾਰੇ ਵਿਜੀਲੈਂਸ ਦੇ ਵਿੱਚ ਮੈਂ ਖੁਦ ਆਪ ਜਮ੍ਹਾਂ ਕਰਵਾਏ ਹੋਏ। ਉਸ ਜਿਹੜਾ ਪਰਚਾ ਹੋਇਆ, ਉਹ ਮੇਰੇ ਬਿਆਨਾਂ ਤੇ ਵੀ ਪਰਚਾ ਹੋਇਆ।
ਕਿਉਂਕਿ ਜਦੋਂ ਇਹ ਮੁੱਦਾ ਉੱਠਿਆ ਸੀਗਾ ਲੋਟਸ ਆਪਰੇਸ਼ਨ ਨੂੰ ਲੈ ਕੇ, ਉਦੋਂ ਸ਼ੀਤਲ ਅੰਗੁਰਾਲ ਤੇ ਤੁਸੀਂ ਇਕੱਠੇ ਇੱਕੋ ਹੀ ਗੱਡੀ 'ਚ ਜਾਂਦੇ ਸੀਗੇ, ਜਦੋਂ ਤੁਸੀਂ ਚੰਡੀਗੜ੍ਹ ਪਹੁੰਚਦੇ ਸੀ ਤੇ ਬਿਆਨ ਦਿੰਦੇ ਸੀਗੇ। ਅੱਜ ਕੀ ਇਸ ਤਰ੍ਹਾਂ ਦਾ ਹੋ ਗਿਆ ਕਿ ਸ਼ੀਤਲ ਅੰਗੁਰਾਲ ਪਹਿਲਾਂ ਤਾਂ ਪਾਰਟੀ ਛੱਡ ਕੇ ਜਾਂਦੇ ਨੇ ਬੀਜੇਪੀ ਦੇ ਵਿੱਚ, ਫਿਰ ਜਾ ਕੇ ਉਹ ਕਹਿ ਰਹੇ ਨੇ ਕਿ ਜਿਹੜੇ ਬਿਆਨ ਨੇ ਇਹ ਇਹ ਜਿਹੜੇ ਜ਼ਬਰਦਸਤੀ ਦਿਲਵਾਏ ਗਏ ਸੀ ਪਾਰਟੀ ਵੱਲੋਂ?
ਦੇਖੋ, ਮੈਂ ਫਿਰ ਕਹਿ ਰਿਹਾ, ਮੈਂ ਸ਼ੀਤਲ ਅੰਗੁਰਾਲ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਉਹਨਾਂ ਨੂੰ ਪਾਰਟੀ ਨੇ ਕਿਹਾ ਹੈ ਕਿ ਨਹੀਂ ਕਿਹਾ ਹੈ, ਇਹ ਉਹਨਾਂ ਨੂੰ ਪਤਾ ਹੈ। ਜੋ ਮੇਰੇ ਨਾਲ ਹੋਇਆ ਵਾ, ਜੋ ਜਿਸ ਤਰ੍ਹਾਂ ਮੈਨੂੰ ਕਾਲਸ ਆਈਆਂ ਨੇ, ਮੈਨੂੰ ਜਿੰਨੇ ਪੈਸੇ ਦੀ ਆਫਰ ਕੀਤੀ ਗਈ ਜਾਂ ਜਿਸ ਨੰਬਰ ਤੋਂ ਆਇਆ, ਉਹ ਹਰ ਚੀਜ਼ ਜਿਹੜੀ ਹੈ ਮੈਂ ਵਿਜੀਲੈਂਸ ਦੇ ਵਿੱਚ ਦੇ ਚੁੱਕਾ। ਮੇਰੇ ਨਾਲ ਜਿਹੜੀ ਗੱਲ ਹੋਈ, ਉਹ ਬਿਲਕੁਲ ਹਕੀਕਤ ਹੈ, ਇਹਦੇ 'ਚ ਕੋਈ ਝੂਠ ਨਹੀਂ ਹੈ।
ਕਿਉਂਕਿ ਇੱਕ ਬੀਜੇਪੀ ਦੇ ਵੱਡੇ ਲੀਡਰ ਦਾ ਨਾਮ ਲਿਆ ਗਿਆ ਸੀਗਾ ਤੇ ਉਹਨਾਂ ਵੱਲੋਂ ਹੀ ਜਿਹੜਾ ਕੰਟੈਕਟ ਕੀਤਾ ਗਿਆ ਸੀ ਕਿਸੇ ਤਰੀਕੇ ਨਾਲ?
ਨਹੀਂ, ਮੈਨੂੰ ਉਹਨਾਂ ਵੱਲੋਂ ਨਹੀਂ ਕੰਟੈਕਟ ਸੀ, ਮੈਨੂੰ ਕਿਸੇ ਹੋਰ ਬੰਦੇ ਦਾ ਕੰਟੈਕਟ ਸੀਗਾ। ਮੈਂ ਉਹ ਕੰਟੈਕਟ ਨੰਬਰ ਵੀ ਜਿਹੜਾ ਵਾ ਉਹ ਵਿਜੀਲੈਂਸ ਵਾਲਿਆਂ ਨੂੰ ਦੇ ਚੁੱਕਾ।
ਕਾਰਨ ਕੀ ਰਹੇ ਨੇ ਕਿ ਸ਼ੀਤਲ ਅੰਗੁਰਾਲ ਜਿਹੜਾ ਆਮ ਆਦਮੀ ਛੱਡ ਕੇ ਬੀਜੇਪੀ 'ਚ ਜਾ ਰਹੇ ਨੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ, ਉਹਨਾਂ ਦਾ ਕੋਈ ਨਿੱਜੀ ਹਿੱਤ ਹੋਏਗਾ ਜੀ, ਜਿਸ ਹਿੱਤਾਂ ਕਰਕੇ ਉਹ ਚਲੇ ਗਏ ਨੇ। ਆਮ ਆਦਮੀ ਪਾਰਟੀ ਇੱਕ ਬਹੁਤ ਹੀ ਸੋਲਿਡ ਪਾਰਟੀ ਹੈ। ਅੱਜ ਤੱਕ ਮੈਂ ਇਹ ਚੀਜ਼ ਇਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਜਦੋਂ ਇਹ ਸਟੇਜਾਂ ਦੇ ਉੱਤੇ ਕਹਿੰਦੇ ਸੀਗੇ ਵੀ ਮੁਹੱਲਾ ਕਲੀਨਿਕ ਸਾਡੇ ਏਰੀਏ 'ਚ ਖੁੱਲ੍ਹ ਗਏ, ਸਾਡੇ ਏਰੀਆ ਦੀਆਂ ਸੜਕਾਂ ਬਣ ਗਈਆਂ, ਸਾਡੇ ਏਰੀਏ ਦੇ ਵਿੱਚ ਇੰਨਾ ਸੀਵਰੇਜ ਪੈ ਗਿਆ, ਏਡੇ ਏਡੇ ਕੰਮ ਹੋਏ, ਉਦੋਂ ਇਹ ਕਹਿ ਰਹੇ ਸੀ ਆਮ ਆਦਮੀ ਪਾਰਟੀ ਅੱਛੀ ਹੈ। ਅੱਜ ਇਹ ਕਹਿ ਰਹੇ ਆਮ ਆਦਮੀ ਪਾਰਟੀ ਨਹੀਂ ਅੱਛੀ, ਕੋਈ ਸਾਡਾ ਕੰਮ ਨਹੀਂ ਹੋ ਰਿਹਾ। ਇਹ ਤੇ ਉਹਨਾਂ ਨੂੰ ਪਤਾ ਹੈ। ਸਾਡੇ ਏਰੀਏ 'ਚ ਤਾਂ ਦੇਖੋ, ਮੇਰਾ ਏਰੀਆ ਕੀ, ਪੂਰੇ ਪੰਜਾਬ ਦੇ ਵਿੱਚ ਹੀ ਕਿੰਨੇ ਮੁਹੱਲਾ ਕਲੀਨਿਕ ਬਣ ਗਏ ਨੇ, ਕਿੰਨੇ ਅੱਛੇ ਸਕੂਲ ਬਣ ਗਏ ਨੇ, ਕਿਸ ਤਰ੍ਹਾਂ ਲੋਕਾਂ ਨੂੰ ਰੋਜ਼ਗਾਰ ਮਿਲ ਰਿਹਾ, ਕਿਸ ਤਰ੍ਹਾਂ ਲੋਕਾਂ ਦੀਆਂ ਸੇਫਟੀ ਵਾਸਤੇ ਸਾਰੇ ਕੰਮ ਹੋ ਰਹੇ ਆ। ਇਹ ਸਾਰਾ ਜੱਗ ਜ਼ਾਹਿਰ ਹੈ, ਸਾਰਾ ਪੰਜਾਬ ਜਾਣਦਾ। ਅੱਜ ਜੇ ਮਾਨ ਸਾਹਿਬ ਨੂੰ ਲੋਕੀ ਪੂਰੇ ਰਾਜੇ, ਪੂਰੇ ਹਿੰਦੁਸਤਾਨ ਦੇ ਵਿੱਚ ਜੇ ਕਿਸੇ ਨੂੰ ਚੀਫ ਮਿਨਿਸਟਰ ਨੂੰ ਨੰਬਰ ਵਨ ਦੇ ਉੱਤੇ ਲੈ ਕੇ ਆਉਂਦੇ ਤੇ ਮਾਨ ਸਾਹਿਬ ਨੂੰ ਲੈ ਕੇ ਆਉਂਦੇ। ਇਹ ਉਹਨਾਂ ਦੀ ਕਾਰਗੁਜ਼ਾਰੀ ਅੱਛੀ ਹੈ, ਲੋਕੀ ਉਹਨਾਂ ਨੂੰ ਪਸੰਦ ਕਰ ਰਹੇ, ਲੋਕੀ ਉਹਨਾਂ ਨੂੰ ਆਪਣਾ ਮਨਚਾਹਾ ਮੁੱਖ ਮੰਤਰੀ ਸਮਝਦੇ ਆ। ਉਹਨਾਂ ਦੀ ਲੋਕਪ੍ਰਿਯਤਾ ਨੂੰ ਦੇਖਦੇ ਹੋਏ ਜਿਹੜਾ ਅੱਜ ਭਾਰਤੀ ਜਨਤਾ ਪਾਰਟੀ ਨੇ ਸਾਡੇ ਦੋ, ਇੱਕ ਐਮ ਐਲ ਏ, ਇੱਕ ਐਮ ਪੀ ਨੂੰ ਲੈ ਕੇ ਗਏ ਆ, ਉਹ ਇੱਕ ਲੋਕਪ੍ਰਿਯਤਾ ਨੂੰ ਦੇਖਦੇ ਹੋਏ ਵੀ ਉਹਨਾਂ ਦਾ ਗ੍ਰਾਫ ਕਿੱਦਾਂ ਡਾਊਨ ਕਰਨਾ। ਸਾਡੇ ਰਾਸ਼ਟਰੀ ਇੱਕ ਜਿਹੜੇ ਸਾਡੇ ਸ- ਮੁਖੀ ਨੇ, ਉਹਨਾਂ ਨੂੰ ਜੇਲ੍ਹ ਦੇ ਅੰਦਰ ਬੰਦ ਕਰ ਦਿੱਤਾ ਬਿਨਾਂ ਕਾਰਨ ਤੋਂ। ਇਹ ਤੋਂ ਇਹ ਪਤਾ ਲੱਗਦਾ ਵਾ ਵੀ ਮੋਦੀ ਸਾਹਿਬ ਕਿੰਨੇ ਕੁ ਪਰੇਸ਼ਾਨ ਹੋ ਗਏ। ਸਿਰਫ ਕੇਜਰੀਵਾਲ ਦੇ ਸਾਹਿਬ ਦੇ ਨਾਂ ਤੋਂ ਹੀ ਉਹਨਾਂ ਨੂੰ ਇੰਨੀ ਦਹਿਸ਼ਤ ਪੈ ਗਈ ਹੈ। ਔਰ ਜੇ ਹਲਕੀਆਂ ਹਲਕੀਆਂ ਹੁਣ ਇਹ ਜਿਹਨਾਂ ਨੇ ਕੰਮ ਕਰਨੇ ਸ਼ੁਰੂ ਕਰਤੇ ਆ, ਇੱਥੋਂ ਇਹਨਾਂ ਦੀ ਹਲਕੀ ਸੋਚ ਦਾ ਪਤਾ ਲੱਗ ਰਿਹਾ।
ਕੇਜਰੀਵਾਲ ਸਾਹਿਬ ਨੂੰ ਅੱਜ ਅਦਾਲਤ ਨੇ ਪੰਦਰਾਂ ਦਿਨਾਂ ਲਈ ਜਿਹੜਾ ਜੇਲ੍ਹ ਭੇਜ ਦਿੱਤਾ ਹੈਗਾ ਆ। ਹਜੇ ਵੀ ਆਮ ਆਦਮੀ ਪਾਰਟੀ ਜਿਹੜਾ ਹੁਣ ਵਿਰੋਧ ਕਰ ਰਹੀ ਹੈ ਇਸ ਚੀਜ਼ ਦਾ।
ਤੁਸੀਂ ਦੇਖੋ, ਈਡੀ ਕਿਹਦੀ ਹੈ? ਈਡੀ ਭਾਰਤੀ ਜਨਤਾ ਪਾਰਟੀ ਦੀ, ਉਹ ਜਿਹਨੂੰ ਮਰਜ਼ੀ ਅੰਦਰ ਕਰ ਸਕਦੀ ਹੈ। ਇਹ ਕਿ ਏਡੇ ਵੱਡੇ ਵੱਡੇ ਜਿਹੜੇ ਘੁਟਾਲਾ ਮਾਫੀਆ ਲੋਕ ਨੇ, ਉਹ ਐਵੇਂ ਥੋੜ੍ਹੀ ਕਹਿੰਦੇ ਆ ਵਾਸ਼ਿੰਗ ਪਾਊਡਰ ਮੋਦੀ। ਜਿਹੜਾ ਤਾਂ ਮੋਦੀ ਤੇ ਚਲਾ ਜਾਂਦਾ, ਉਹ ਸਾਫ਼ ਸੁਥਰਾ ਹੋ ਕੇ ਬਾਹਰ ਆ ਜਾਂਦਾ ਵਾ। ਇਹ ਸਾਰਾ ਇਹਨਾਂ ਦਾ ਈਡੀ ਵੀ ਭਾਰਤੀ ਜਨਤਾ ਪਾਰਟੀ ਦੀ ਹੈ, ਉਹ ਜਿਹਨੂੰ ਜੋ ਚਾਹੇ ਅੱਜ ਕਰ ਸਕਦੀ ਹੈ, ਕਿਉਂਕਿ ਪਾਵਰ ਉਹਨਾਂ ਦੇ ਹੱਥ ਹੈ।
ਗੱਲ ਕੀਤੀ ਜਾਵੇ, ਸ਼ੀਤਲ ਅੰਗੁਰਾਲ ਨੇ ਇੱਕ ਹੋਰ ਆਰੋਪ ਲਗਾਇਆ ਸੀਗਾ। ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਮੈਸੇਜ ਬਣਾ ਕੇ ਭੇਜਿਆ ਜਾਂਦਾ ਸੀਗਾ ਕਿ ਮੀਡੀਆ 'ਚ ਸਟੇਟਮੈਂਟ ਕਿਵੇਂ ਦੇਣੀ ਹੈ। ਇਸ ਤਰ੍ਹਾਂ ਦਾ ਸੀ ਕੋਈ ਫੰਡਾ ਕਿ ਪਾਰਟੀ ਵੱਲੋਂ ਮੈਸੇਜ ਆਉਂਦਾ ਸੀ ਕਿ ਤੁਸੀਂ ਸਟੇਟਮੈਂਟ ਦਓਗੇ ਤੇ ਆਹ ਵਾਲੀ ਦਓਗੇ, ਨਹੀਂ ਦਓਗੇ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਜਾਏਗੀ?
ਦੇਖੋ, ਮੀਡੀਆ ਦਾ ਜਿਹੜਾ ਗੱਲ ਕਰਨ ਦਾ ਹੱਕ ਜਿਹੜਾ ਹੁੰਦਾ ਵਾ, ਉਹ ਹਮੇਸ਼ਾ ਪ੍ਰਵਕਤਾ ਨੂੰ ਹੁੰਦਾ ਵਾ। ਹੁਣ ਪ੍ਰਵਕਤਾ sheetal angural ਜੀ ਪਾਰਟੀ ਦੇ ਪ੍ਰਵਕਤਾ ਸੀਗੇ। ਸਾਨੂੰ ਕਦੀ ਇਹੋ ਜਿਹੀ ਗੱਲ ਉਹਨਾਂ ਨੇ, ਪਾਰਟੀ ਨੇ ਸਾਨੂੰ ਕਿਹਾ ਹੀ ਨਹੀਂ ਸੀਗਾ ਵੀ ਤੁਸੀਂ ਮੀਡੀਆ ਨੂੰ ਇਹ ਕਹਿਣਾ ਨਹੀਂ ਆਣਾ। ਸਾਡੇ ਕੋਲ ਤਾਂ ਜਿਹੜਾ ਮੀਡੀਆ ਆਉਂਦਾ ਸੀਗਾ, ਅਸੀਂ ਆਪਣੇ ਲੈਵਲ ਦਾ ਜੋ ਸਾਨੂੰ ਠੀਕ ਲੱਗਦਾ ਸੀ, ਜੋ ਸੱਚਾਈ ਹੁੰਦੀ ਸੀ, ਅਸੀਂ ਮੀਡੀਆ ਸਾਹਮਣੇ ਕਰਦੇ ਸੀਗੇ। ਪਰ ਜਿਹੜਾ ਪਾਰਟੀ ਵੱਲੋਂ ਜਿਹੜਾ ਗੱਲ ਕਰਨ ਦਾ ਹੱਕ ਹੈਗਾ, ਉਹ ਪ੍ਰਵਕਤਾ ਨੂੰ ਹੁੰਦਾ ਜੀ।
ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ, ਸ਼ੀਤਲ ਅੰਗੁਰਾਲ ਨਾਲ ਤਕਰੀਬਨ ਤਕਰੀਬਨ ਜੁੜਿਆ ਲੱਗ ਰਿਹਾ ਹੈਗਾ।
ਕਿਉਂਕਿ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਪਿੱਛੇ ਇੱਕ ਕੋਰੀਅਰ ਮਾਫੀਆ ਦਾ ਜਿਹੜਾ ਪਰਦਾਫਾਸ਼ ਕੀਤਾ ਹੈ ਔਰ ਉਹਦੇ ਵਿੱਚ ਜਿਹੜਾ ਇੱਕ ਮਨੀ ਨਾਮ ਦਾ ਕਿੰਗਪਿਨ ਹੈਗਾ ਆ, ਉਸ ਨੂੰ ਲੈ ਕੇ ਵੀ ਜਿਹੜਾ ਮਾਮਲਾ ਦਰਜ ਕੀਤਾ ਗਿਆ ਪੁਲਿਸ ਵੱਲੋਂ। ਔਰ ਦੋ ਦਿਨ ਪਹਿਲਾਂ ਇੱਕ ਤਸਵੀਰ ਵਾਇਰਲ ਹੋਈ ਹੈ sheetal angural ਦੀ, ਜਿਹੜੇ ਉਹ ਕਿੰਗਪਿਨ ਦੇ ਨਾਲ ਨਜ਼ਰ ਆ ਰਹੇ ਨੇ, ਤੇ ਅੱਜ ਜਿਹੜਾ ਮਨੀ ਜਿਹੜਾ ਡਰੱਗ ਤਸਕਰ ਹੈ, ਉਹ ਜਿਹੜਾ ਲਾਈਵ ਹੋ ਚੁੱਕਾ ਸੀ, ਉਹਨੇ ਲਾਈਵ ਹੋ ਕੇ ਕਿਹਾ ਕਿ ਪੁਲਿਸ ਨੇ ਜਿਹੜਾ ਗਲਤ ਕੀਤਾ ਹੈਗਾ। ਔਰ ਇਹ ਕਿਵੇਂ ਦੇਖ ਰਹੇ ਹੋ, ਕਿਉਂਕਿ ਪੰਜਾਬ ਸਰਕਾਰ ਨੂੰ ਵੀ ਪੁਲਿਸ ਵੱਲੋਂ sheetal angural ਦੇ ਖਿਲਾਫ ਇੱਕ ਰਿਪੋਰਟ ਬਣਾ ਕੇ ਭੇਜੀ ਗਈ ਹੈ?
ਦੇਖੋ, ਇਹ ਪੁਲਿਸ ਦਾ ਮਾਮਲਾ ਹੈਗਾ, ਪੁਲਿਸ ਇਸ ਦੀ ਤਹਿਕੀਕਾਤ ਕਰ ਰਹੀ ਹੈ ਪੁਲਿਸ, ਔਰ ਜੋ ਸਹੀ ਹੋਏਗਾ ਪੁਲਿਸ ਉਹਦੇ ਤੇ ਹੀ ਕਾਰਵਾਈ ਕਰੇਗੀ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਦੀ ਵੀ ਨਿਰਦੋਸ਼ ਬੰਦੇ ਦੇ ਨਾਲ ਗਲਤ ਨਹੀਂ ਹੁੰਦਾ। ਜਿਹੜਾ ਬੰਦਾ ਦੋਸ਼ੀ ਹੋਊਗਾ, ਸਿਰਫ ਉਹ 'ਤੇ ਕਾਰਵਾਈ ਹੁੰਦੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਵਾਂਗੂ ਈਡੀ ਨੂੰ ਲੈ ਕੇ ਜਗ੍ਹਾ ਜਗ੍ਹਾ ਨਹੀਂ ਘੁੰਮਦੇ ਹੈਗੇ। ਈਡੀ ਨੂੰ ਤਾਂ ਇਹਨਾਂ ਨੇ ਖਿਡੌਣਾ ਬਣਾਤਾ ਵੀ ਜਿਹਦੇ ਜਿਹੜਾ ਥੋੜ੍ਹਾ ਥੋੜ੍ਹਾ ਭਾਰਤੀ ਜਨਤਾ ਪਾਰਟੀ ਵਾਸਤੇ ਥੋੜ੍ਹਾ ਜਿਹਾ ਗਲਤ ਬੋਲਦਾ, ਉਹਦੇ ਘਰ ਈਡੀ ਭੇਜ ਦਿਓ, ਉਹਨੂੰ ਪਰੇਸ਼ਾਨ ਕਰ ਦਿਓ। ਸਾਡੇ ਆਮ ਆਦਮੀ ਪਾਰਟੀ, ਅਸੀਂ ਆਮ ਘਰਾਂ ਦੇ ਲੋਕ ਹਾਂ, ਆਮ ਗੱਲ ਕਰਦੇ ਹਾਂ ਔਰ ਸਹੀ ਗੱਲ ਕਰਦੇ ਹਾਂ। ਜਿਹੜੀ ਜੋ ਮੈਂ ਫਿਰ ਕਹਿ ਰਿਹਾ ਜੀ, ਜਿਹਦਾ ਵੀ ਕੋਈ ਕਸੂਰ ਹੋਊਗਾ ਉਹ 'ਤੇ ਕਾਰਵਾਈ ਕੀਤੀ ਜਾਊਗੀ, ਬੇਕਸੂਰ ਕਿਸੇ ਬੰਦੇ ਤੇ ਕੋਈ ਕਾਰਵਾਈ ਨਹੀਂ ਹੋਊਗੀ।
sheetal angural ਤੋਂ ਇਹ ਸਵਾਲ ਕੀਤਾ, ਉਹਨਾਂ ਨੇ ਕਿਹਾ ਹੈ ਕਿ ਮੈਨੂੰ ਹੁਣ ਫਸਾਉਣ ਦੀ ਸਾਜ਼ਿਸ਼ ਪੰਜਾਬ ਸਰਕਾਰ ਰਚ ਰਹੀ ਹੈ। ਕਹਿੰਦੇ ਜਦ ਤੱਕ ਮੈਂ ਪਾਰਟੀ 'ਚ ਸੀ, ਉਸ ਵਕਤ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਮਾਮਲਾ ਨਹੀਂ ਚੱਕਿਆ। ਮੈਂ ਜਿਸ ਤਰ੍ਹਾਂ ਹੀ ਪਾਰਟੀ ਚੇਂਜ ਕਰਕੇ ਬੀਜੇਪੀ 'ਚ ਗਿਆ, ਉਸ ਦੇ ਬਾਅਦ ਮੇਰੇ ਤੇ ਇਲਜ਼ਾਮਾਤ ਲੱਗਣੇ ਸ਼ੁਰੂ ਹੋ
ਮੈਂ ਤੁਹਾਨੂੰ ਇਹੀ ਕਹਿ ਰਿਹਾ, ਆਮ ਆਦਮੀ ਪਾਰਟੀ ਕਿਸੇ ਨਾਲ ਵੀ ਧੱਕਾ ਨਹੀਂ ਕਰਦੀ। ਪੁਲਿਸ ਜਾਂਚ ਕਰ ਰਹੀ ਹੈ, ਜੇਕਰ ਵੀ ਉਹ ਬੇਕਸੂਰ ਹੋਏ ਤੇ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਏਗੀ।
ਗਏ। ਚੰਡੀਗੜ੍ਹ ਬੁਲਾ ਕੇ ਜਿਹੜੇ ਅਗਰ ਪ੍ਰਵਕਤਾ ਸੀਗੇ ਜਾਂ ਐਮਐਲਏ ਸੀਗੇ ਜਾਂ ਨੇਤਾ ਸੀਗੇ, ਉਹਨਾਂ ਨੂੰ ਬੁਲਾ ਕੇ ਪਾਰਟੀ ਕੋਈ ਦਬਾਅ ਬਣਾਉਂਦੀ ਹੁੰਦੀ ਸੀ, ਮੀਟਿੰਗਾਂ ਹੁੰਦੀਆਂ ਸੀ ਕੁਝ, ਕਿਉਂਕਿ ਇਸ ਤਰ੍ਹਾਂ ਦੇ ਵੀ ਉਹਨਾਂ ਨੇ ਆਰੋਪ ਲਗਾਏ ਨੇ।
ਨਹੀਂ, ਸਾਨ ਅਸੀਂ ਦੇਖੋ, ਅਸੀਂ ਇੱਕ ਐਮਐਲਏ ਹਾਂ, ਉਹ ਪ੍ਰਵਕਤਾ ਸੀਗੇ ਜਾਂ ਮੰਤਰੀ ਸੀਗੇ, ਇਹ ਉਹਨਾਂ ਦੇ ਲੈਵਲ ਦੀ ਗੱਲ ਹੈ, ਸਾਡੇ ਲੈਵਲ ਦੀ ਨਹੀਂ। ਅਸੀਂ ਜੋ ਐਮਐਲਏ ਬਤੌਰ ਅਸੀਂ ਜੋ ਕੰਮ ਕਰਦੇ, ਤੁਸੀਂ ਸਾਡੇ ਨਾਲ ਉਸ ਡਿਸਕਸ ਕਰੋ, ਅਸੀਂ ਤੁਹਾਨੂੰ ਸਾਰਾ ਉਹਦਾ ਬਿਲਕੁਲ ਸਹੀ ਜਵਾਬ ਦੇਵਾਂਗੇ।
ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਛੱਡ ਹੁਣ ਬੀਜੇਪੀ 'ਚ ਸ਼ਾਮਿਲ ਹੋ ਗਏ, ਬੀਜੇਪੀ ਨੇ ਕੈਂਡੀਡੇਟ ਵੀ ਅਨਾਉਂਸ ਕਰਤਾ, ਕਿਉਂਕਿ ਥੋੜ੍ਹੇ ਥੋੜ੍ਹੇ ਦਿਨ ਪਹਿਲਾਂ ਆਮ ਆਦਮੀ ਪਾਰਟੀ ਨੇ ਲਿਸਟ ਜਾਰੀ ਕੀਤੀ ਸੀ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਜਲੰਧਰ ਤੋਂ ਕੈਂਡੀਡੇਟ ਬਣਾਏ, ਤੇ ਹੁਣ ਕਿਵੇਂ ਕਿਹੜਾ ਚਿਹਰਾ ਲੈ ਕੇ ਆਊਗੀ ਆਮ ਆਦਮੀ ਪਾਰਟੀ ਔਰ ਕਿਹੜਾ ਕੈਂਡੀਡੇਟ ਉਤਾਰੂਗੀ ਇਹਨਾਂ ਦੇ ਖਿਲਾਫ?
ਦੇਖੋ, ਹਾਈ ਕਮਾਨ ਇਸ ਬਾਰੇ ਸਾਰੀ ਕਰ ਰਿਹਾ ਹੈਗਾ ਵਾ। ਹਾਈ ਕਮਾਨ ਜੋ ਵੀ ਫੈਸਲਾ ਕਰੇਗੀ, ਸਾਨੂੰ ਫੈਸਲਾ ਮਨਜ਼ੂਰ ਹੈ। ਪਾਰਟੀ ਦੇਖੋ, ਕੈਂਡੀਡੇਟ ਆਉਂਦੇ ਜਾਂਦੇ ਰਹਿੰਦੇ, ਪਾਰਟੀ ਇੱਕ ਮਾਂ ਹੁੰਦੀ, ਪਾਰਟੀ ਦੇ ਨਾਲ ਕੈਂਡੀਡੇਟ ਇੱਕ ਦੋ ਕੈਂਡੀਡੇਟ ਜਾਣ ਦੇ ਨਾਲ ਪਾਰਟੀ ਖਤਮ ਨਹੀਂ ਹੁੰਦੀ। ਸਾਡਾ ਕੋਈ ਵੀ ਕੈਂਡੀਡੇਟ ਹੋਵੇ, ਸਾਡਾ ਇੱਕੋ ਹੀ ਕੈਂਡੀਡੇਟ ਹੈ। ਜਿੰਨੇ ਵੀ ਭਾਰਤੀ ਆਪਣੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਤਰਨਗੇ, ਉਹਨਾਂ ਦਾ ਆਪਣਾ ਕੁਝ ਨਹੀਂ ਹੈ। ਪਾਰਟੀ ਸਿਰਫ ਉਹਨਾਂ ਦਾ ਇੱਕੋ ਹੀ ਹੈ, ਝਾੜੂ। ਚਾਹੇ ਪਾਰਟੀ ਜਿਹਨੂੰ ਵੀ ਖੜਾ ਕਰੂਗੀ, ਪਾਰਟੀ ਬਹੁਤ ਹੀ ਸਮਝਦਾਰ ਔਰ ਸੂਝਵਾਨ ਲੋਕਾਂ ਦੀ ਪਾਰਟੀ ਹੈ, ਜਿਹੜੇ ਸਾਡੇ ਉੱਪਰ ਬੈਠੇ ਨੇ, ਆਪਣੇ ਸੰਦੀਪ ਪਾਠਕ ਜੀ ਨੇ, ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ। ਉਹ ਜੋ ਵੀ ਪਾਰਟੀ, ਜਿਹੜਾ ਵੀ ਵਰਕਰ, ਕਿਉਂਕਿ ਦੇਖੋ ਆਮ ਵਰਕਰਾਂ ਦੇ ਵਿੱਚੋਂ ਸਾਡੀ ਜਿਹੜੀ ਪਾਰਟੀ ਹੈ, ਇਹ ਇੱਕ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਹੈ, ਬਹੁਤ ਹੀ ਸੂਝਵਾਨ ਲੋਕ ਨੇ। ਜਿਹੜਾ ਵੀ ਕੈਂਡੀਡੇਟ ਉਹ ਖੜਾ ਕਰਨਗੇ, ਅਸੀਂ ਉਹਨਾਂ ਨੂੰ ਵੱਡੇ ਬਹੁਮਤ ਦੇ ਉੱਤੇ ਜਿਤਾਵਾਂਗੇ।
ਪਰ ਕਿਤੇ ਨਾ ਕਿਤੇ ਪਾਰਟੀ ਨੂੰ ਝਟਕਾ ਤਾਂ ਲੱਗਾ ਹੀ ਸੀਗਾ ਕਿ ਦੋਨੋਂ ਹੀ- ਕਿਉਂਕਿ ਇੱਕ ਵਿਧਾਇਕ ਔਰ ਇੱਕ ਐਮਪੀ, ਕਿਉਂਕਿ ਇੱਕੋ ਇੱਕ ਐਮਪੀ ਸੀਗਾ ਆਮ ਆਦਮੀ ਪਾਰਟੀ ਕੋ ਦੇਸ਼ ਦੇ ਵਿੱਚ, ਤੇ ਉਹ ਅ, ਪਾਰਟੀ ਚੇਂਜ ਕਰਕੇ ਦੂਸਰੀ ਪਾਰਟੀ 'ਚ ਚਲੇ ਜਾਂਦੇ ਨੇ। ਤੇ ਕਿਤੇ ਨਾ ਕਿਤੇ ਅ, ਜਿਹੜਾ ਵਿਰੋਧ ਹੋਇਆ, ਵਿਰੋਧ ਦੇ ਵਿੱਚ ਵੀ ਇਹ ਕਿਹਾ ਗਿਆ ਪੰਜਾਬ ਦੇ ਗੱਦਾਰ, ਉਹਨਾਂ ਦੇ ਪੋਸਟਰ ਵੀ ਰਿਲੀਜ਼ ਕੀਤੇ ਆਮ ਆਦਮੀ ਪਾਰਟੀ ਨੇ। ਤੇ ਅ, ਉਹਨਾਂ ਨੇ ਕਿਹਾ ਹੈ ਕਿ ਵਰਕਰਾਂ ਨੇ ਕਿ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਜਾਂ ਸ਼ੀਤਲ ਅੰਗੁਰਾਲ ਨੂੰ ਪਾਰਟੀ ਨੇ ਹੀ ਇਸ ਮੁਕਾਮ ਤੱਕ ਪਹੁੰਚਾਇਆ ਸੀਗਾ ਤੇ ਹੁਣ ਇਹ ਗੱਦਾਰੀ ਕਰ ਰਹੇ ਨੇ। ਤੇ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ, ਉਹ ਕਹਿ ਰਹੇ ਕਿ ਪਹਿਲਾਂ ਤਾਂ ਜਦੋਂ ਕਾਂਗਰਸ ਛੱਡ ਕੇ ਅ, ਸੁਸ਼ੀਲ ਕੁਮਾਰ ਰਿੰਕੂ ਪਾਰਟੀ 'ਚ ਜਾਂਦੇ ਨੇ ਤੇ ਸਾਫ਼ ਸੁਥਰੇ ਵਿਅਕਤੀ ਹੋ ਜਾਂਦੇ ਨੇ, ਲੇਕਿਨ ਜਦੋਂ ਪਾਰਟੀ ਚੇਂਜ ਕਰਕੇ ਦੂਜੀ ਪਾਰਟੀ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਉਹਨਾਂ ਆਰੋਪ ਲਗਾ ਰਹੀ ਹੈ ਕਿ ਉਹ ਗੱਦਾਰ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ, ਇਹਨਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਇੱਕ ਵਹਿਮ ਹੈ ਵੀ ਅਸੀਂ ਸੀਗੇ ਤੇ ਪਾਰਟੀ ਸੀਗੀ। ਸੁਸ਼ੀਲ ਰਿੰਕੂ ਜੀ ਨੂੰ ਆਏ ਨੂੰ ਤਕਰੀਬਨ ਨੌ ਕੁ ਮਹੀਨੇ ਹੋਏ ਆ। ਕਿਆ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨਹੀਂ ਸੀਗੀ? ਮੈਂ ਫਿਰ ਕਹਿ ਰਿਹਾ, ਲੋਕ ਪਾਰਟੀ 'ਚ ਆਉਂਦੇ ਰਹਿੰਦੇ, ਚਲੇ ਜਾਂਦੇ ਆ। ਇਹ ਤਾਂ ਦੇਖੋ, ਜਿਨ੍ਹਾਂ ਜਿਨ੍ਹਾਂ ਨੂੰ ਮੋਦੀ ਸਾਹਿਬ ਦੇ ਅਗੇਂਸਟ ਚੱਲਣਾ ਆ, ਜਿਨ੍ਹਾਂ ਨੇ ਤਾਨਾਸ਼ਾਹ ਦੇ ਵਿਰੁੱਧ ਚੱਲਣਾ ਆ, ਔਰ ਜਿਨ੍ਹਾਂ ਲੋਕਾਂ ਨੇ ਅੱਛੀਆਂ ਜਿਹੜੇ ਜਿਹੜੇ ਲੋਕ ਚਾਹੁੰਦੇ ਆ ਵੀ ਅੱਛੇ ਅੱਛੇ ਸਕੂਲ ਬਣਨ, ਅੱਛੇ ਹਸਪੀਟਲ ਬਣਨ, ਮੁਹੱਲਾ ਕਲੀਨਿਕ ਬਣਨ, ਲੋਕਾਂ ਨੂੰ ਰੋਜ਼ਗਾਰ ਮਿਲੇ, ਜਿਹੜੇ ਇਹ ਲੋਕ ਇਹੋ ਜਿਹੀਆਂ ਨੀਤੀਆਂ ਤੇ ਚੱਲਣਗੇ ਉਹੀ ਆਮ ਆਦਮੀ ਪਾਰਟੀ 'ਚ ਰਹਿਣਗੇ। ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪਸੰਦ, ਜਿਹੜੇ ਲੋਕ ਕਹਿੰਦੇ ਵੀ ਅਸੀਂ ਤਾਨਾਸ਼ਾਹ ਬਣਨਾ ਵਾ, ਇੱਕ ਰਾਸ਼ਟਰ ਬਣਾ ਕੇ ਰੱਖਣਾ ਵਾ, ਜਿਹੜੇ ਲੋਕ ਗਲਤ ਦਿਸ਼ਾਵਾਂ 'ਚ ਲੋਕ ਆਪਣੇ ਹਿੰਦੁਸਤਾਨ ਨੂੰ ਕਰਜ਼ੇ ਤੇ ਲੈ ਆਂਦਾ, ਕਿਆ ਦੋ ਚਾਰ ਘਰਾਂ ਦੇ ਵਾਸਤੇ ਪੂਰੇ ਹਿੰਦੁਸਤਾਨ ਨੂੰ ਬਰਬਾਦ ਕਰ ਦਿੱਤਾ। ਅੱਜ ਤੁਸੀਂ ਦੇਖੋ, ਸਿਲੰਡਰ ਪਹਿਲਾਂ ਕਿੰਨੇ ਦਾ ਸੀ? ਚਾਰ ਸੌ ਰੁਪਏ ਦਾ, ਅੱਜ ਇੱਕ ਹਜ਼ਾਰ ਰੁਪਏ ਦਾ ਸਿਲੰਡਰ ਹੈ। ਪੈਟਰੋਲ ਜਿਹੜਾ ਪੰਜਾਹ ਰੁਪਏ ਲੀਟਰ ਸੀ, ਅੱਜ ਸੌ ਰੁਪਏ। ਉਸ ਵਾਲੇ ਉਹ ਸਿਰਫ ਇੱਕ ਧਿਆਨ ਭਟਕਾਉਣ ਵਾਲੀ ਗੱਲ ਹੈ। ਮਹਿੰਗਾਈ ਕਿੰਨੀ ਚਰਮ ਸੀਮਾ ਦੇ ਉੱਤੇ ਜਾ ਪਹੁੰਚ ਚੁੱਕੀ ਹੈ, ਉਸ ਚੀਜ਼ ਨੂੰ ਪਰਾਂ ਕਰਦੇ ਹੋਏ ਇਹ ਇੱਕੋ ਹੀ ਨਾਰਾ ਲਗਾ ਰਹੇ ਆ। ਅੱਜ ਸਾਨੂੰ ਚਾਹੀਦਾ ਹੈਗਾ ਵੀ ਇਸ ਤਾਨਾਸ਼ਾਹ ਤੋਂ ਦੂਰ ਹੋ ਕੇ ਇੱਕ ਸੱਚੀ ਸੁੱਚੀ ਪਾਰਟੀ ਆਮ ਆਦਮੀ ਪਾਰਟੀ ਦਾ ਦਾਮਨ ਥਾਮਣ ਔਰ ਇਸ ਜੋ ਗਲਤ ਦਿਸ਼ਾ ਦੇ ਵਿੱਚ ਸਾਡਾ ਹਿੰਦੁਸਤਾਨ ਜਾ ਰਿਹਾ, ਉਹ ਤੋਂ ਦੂਰ ਹੋਣਾ ਚਾਹੀਦਾ। ਆਪਾਂ ਸਾਰੇ ਰਲ ਮਿਲ ਕੇ ਇੱਕ ਵਧੀਆ ਹਿੰਦੁਸਤਾਨ ਬਣਾਈਏ, ਜਿਹਦੇ ਨਾਲ ਕੱਲੇ ਕੱਲੇ ਘਰ ਦੇ ਵਿੱਚ ਨੌਕਰੀ ਹੋਵੇ, ਹਰ ਗਰੀਬ ਦੇ ਘਰ ਦੇ ਵਿੱਚ ਰੋਟੀ ਹੋਵੇ, ਹਰ ਘਰ ਦੇ ਵਿੱਚ ਅੱਛੇ ਰਾਸ਼ਨ ਦੀ ਸੁਵਿਧਾ ਹੋਵੇ, ਹਰ ਘਰ ਦੇ ਵਿੱਚ ਦਵਾਈਆਂ ਦੀ ਸੁਵਿਧਾ ਹੋਵੇ, ਅੱਛੇ ਹਸਪੀਟਲ ਦੀ ਸੁਵਿਧਾ ਹੋਵੇ, ਕੱਲਾ ਕੱਲਾ ਬੱਚਾ ਚਾਹੇ ਗਰੀਬ ਦਾ ਚਾਹੇ ਅਮੀਰ ਦਾ ਅੱਛੇ ਸਕੂਲ 'ਚ ਪੜ੍ਹੇ। ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਨਾ ਕਿ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਖੀਚਾਤਾਨੀ ਔਰ ਇੱਕ ਦੂਸਰੇ ਦੇ ਧਰਮ ਦੇ ਉੱਤੇ ਨਾਂ ਤੇ ਇਹ ਵੋਟਾਂ ਮੰਗਦੇ ਆ, ਉਹ ਤੋਂ ਦੂਰ ਰਹਿਣਾ ਚਾਹੀਦਾ। ਮੈਂ ਰਮਨ ਕੁਮਾਰ ਅਰੋੜਾ ਹਿੰਦੂ ਜਾਤੀ ਤੋਂ ਹਾਂ, ਕਿਆ ਮੈਂ ਹੁਣ ਹਿੰਦੂ ਨਹੀਂ ਰਿਹਾ? ਕਿ ਮੈਂ ਜੇ ਕਿਸੇ ਸਪੈਸ਼ਲ ਕਿਸੇ ਪਾਰਟੀ 'ਚ ਜਾਵਾਂ ਤਾਂ ਹੀ ਹਿੰਦੂ ਕਹਾਵਾਂਗਾ? ਕਿਆ ਮੈਂ ਮੰਦਿਰ ਨਹੀਂ ਜਾਂਦਾ? ਕਿਆ ਕਿਆ ਅਸੀਂ ਧਰਮ ਦੇ ਕੰਮ ਨਹੀਂ ਕਰਦੇ? ਮੈਂ ਆਪਣੇ ਹਿੰਦੂ ਧਰਮ ਵਾਸਤੇ ਕੰਮ ਕਰਦਾ ਹੈਗਾ, ਮੈਂ ਸਾਰੇ ਧਰਮਾਂ ਦਾ ਸਨਮਾਨ ਕਰਦਾ, ਪਰ ਇਹ ਥੋੜ੍ਹੀ ਹੈ ਵੀ ਜੇ ਮੈਂ ਇਕੱਲਾ ਇੱਕ ਸਪੈਸ਼ਲ ਧਰਮ ਚਲਾ ਜਾਵਾਂ ਪਾਰਟੀ ਦੇ ਵਿੱਚ ਤਾਂ ਹਿੰਦੂ ਕਹਾਵਾਂਗਾ। ਮੈਂ ਉੱਦਾਂ ਵੀ ਹਿੰਦੂ ਹਾਂ, ਆਮ ਆਦਮੀ ਪਾਰਟੀ ਦੇ ਵਿੱਚ ਵੀ ਰਹਿ ਕੇ, ਕਿਉਂਕਿ ਆਮ ਆਦਮੀ ਪਾਰਟੀ 'ਚ ਹਿੰਦੂ ਵੀ ਹੈ, ਮੁਸਲਮਾਨ ਵੀ ਹੈ, ਸਿੱਖ ਵੀ ਹੈ, ਹਰ ਧਰਮ ਦੇ ਲੋਕ ਨੇ। ਇਹ ਨਹੀਂ ਹੈ ਵੀ ਸਾਡੀ ਪਾਰਟੀ ਜਿਹੜੀ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੋਈ ਪਾਰਟੀ ਹੈ ਔਰ ਇਹਨੂੰ ਅੱਗੇ ਵਧਾ ਰਹੀ ਹੈ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇਹ ਵੀ ਕਿਹਾ ਕਿ ਇੱਕ ਸਾਈਕਲ ਦਾ ਸਟੈਂਡ ਹੁੰਦਾ ਪਰ ਰਿੰਕੂ ਦਾ ਸਟੈਂਡ ਨਹੀਂ ਹੁੰਦਾ। ਇਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਪਤਾ ਕਿ ਇਹ ਤੇ ਬੰਦਾ ਉਹ ਗੱਲ ਕਰੇ। ਦੇਖੋ, ਤੁਸੀਂ ਬਾਈ ਦੇ ਵਿੱਚ ਦੇਖਿਆ, ਦੋ ਜਗ੍ਹਾ ਦੇ ਉੱਤੋਂ ਚੰਨੀ ਸਾਹਿਬ ਇਲੈਕਸ਼ਨ ਲੜੇ ਸੀਗੇ ਔਰ ਸਾਡੇ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਪਹਿਲੇ ਹੀ ਕਹਿ ਦਿੱਤਾ ਸੀ ਇਹ ਦੋਨੋਂ ਦੀਆਂ ਦੋਨਾਂ ਸੀਟਾਂ ਤੋਂ ਹਾਰਨਗੇ ਔਰ ਉਹੀ ਹੋਇਆ। ਜਿਹੜਾ ਬੰਦਾ ਐਮਐਲਏ ਦੋ ਵਾਰੀ ਹਾਰ ਚੁੱਕਾ, ਅੱਜ ਇਹੋ ਜਿਹੀਆਂ ਗੱਲਾਂ ਕਰਦਾ ਹੈ, ਇਹਦਾ ਆਪਣਾ ਕੀ ਸਟੈਂਡ ਹੈ? ਕਦੀ ਕਹਿੰਦਾ ਜੀ ਮੈਂ ਬੱਕਰੀਆਂ ਚਾਰਦਾ ਸੀ, ਕਦੀ ਕਹਿੰਦਾ ਜੀ ਮੈਂ ਦੁੱਧ ਵੇਚਦਾ ਸੀ, ਕਦੀ ਕਹਿੰਦਾ ਮੇਰਾ ਟੈਂਟ ਦਾ ਕੰਮ ਹੈ, ਕਦੀ ਕਿਸੇ ਕੋਈ ਕੰਮ। ਇਹਨਾਂ ਕਿੰਨੇ ਕੁ ਕੰਮ ਕਰਦੇ ਇਹਨਾਂ ਇਹਨਾਂ ਦਾ ਆਪਣਾ ਕੀ ਸਟੈਂਡ ਆ? ਜਿਹੜਾ ਦੂਸਰੇ ਦੇ ਸਟੈਂਡ ਦੀ ਗੱਲ ਕਰਦੇ, ਇਹਨਾਂ ਦਾ ਆਪਣਾ ਵੀ ਕੋਈ ਸਟੈਂਡ ਨਹੀਂ ਹੈ, ਇਹ ਇੱਕ ਪ੍ਰਚਾਰਿਤ ਗੱਲਾਂ ਹੈਗੀਆਂ।
ਇੰਡੀਆ ਅਲਾਈਅੰਸ ਦੇ ਦੌਰਾਨ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਗਠਬੰਧਨ ਹੈ, ਪਰ ਪੰਜਾਬ 'ਚ ਨਹੀਂ ਹੈਗਾ, ਔਰ ਚਰਚਾਵਾਂ ਹੈ ਕਿ ਕਿਤੇ ਨਾ ਕਿਤੇ ਜਿਹੜੇ ਆਪ ਵਰਕਰ ਨੇ ਜਾਂ ਆਪ ਨੇਤਾ ਨੇ, ਉਹ ਚਾਹ ਰਹੇ ਨੇ ਕਿ ਕਾਂਗਰਸ ਨਾਲ ਜਿਹੜਾ ਪੰਜਾਬ 'ਚ ਵੀ ਗਠਬੰਧਨ ਹੋ ਜਾਵੇ ਕਿ ਜਿਹੜੇ ਚੁਣਾਵ ਨੇ ਉਹ ਇੱਕ ਵਧੀਆ ਤਰੀਕੇ ਨਾਲ ਹੋ ਸਕਣ।
ਮੈਂ ਆਪ ਜੀ ਨੂੰ ਪਹਿਲਾਂ ਹੀ ਗੱਲ ਕਹੀ ਵੀ ਆਮ ਆਦਮੀ ਪਾਰਟੀ ਬਹੁਤ ਹੀ ਸੂਝਵਾਨ ਲੋਕਾਂ ਦੀ ਪਾਰਟੀ ਹੈ। ਉੱਪਰਲੇ ਜਿਹੜੇ ਜਿਹੜੇ ਹਾਈ ਕਮਾਨ ਹੈ, ਉਹ ਬਹੁਤ ਸਮਝਦਾਰ ਹੈ। ਜੋ ਵੀ ਉਹ ਫੈਸਲਾ ਲੈਣਗੇ, ਅਸੀਂ ਉਸ ਫੈਸਲੇ ਦੇ ਉੱਤੇ ਪਹਿਰਾ ਦੇਵਾਂਗੇ।
ਉਹ ਕੈਂਡੀਡੇਟ ਕਿਹੜਾ ਲਿਆਉਂਗੇ ਇੱਥੋਂ ਜਲੰਧਰ ਤੋਂ?
ਮੈਂ ਦੱਸਿਆ, ਇਹ ਜਿੰਨੇ ਵੀ ਉੱਪਰ ਸਾਡੇ ਲੀਡਰ ਬੈਠੇ ਆ, ਉਹ ਜਿਹੜਾ ਵੀ ਸਾਨੂੰ ਲੀਡਰ ਦੇਣਗੇ, ਸਾਡਾ ਤਾਂ ਇੱਕੋ ਹੀ ਕੰਮ ਹੈ, ਉਹਨੂੰ ਜਿਤਾਉਣਾ, ਔਰ ਅਸੀਂ ਜਿਤਾ ਕੇ ਰਹਾਂਗੇ।
ਔਰ ਕਿਉਂਕਿ sheetal angural ਤੁਹਾਡੇ ਬੜੇ ਅੱਛੇ ਮਿੱਤਰ ਵੀ ਨੇ ਤੇ ਹੁਣ ਉਹ ਪਾਰਟੀ ਚੇਂਜ ਕਰ ਰਹੇ ਨੇ, ਕਿ ਮਿੱਤਰਤਾ ਉੱਧਰ ਰਹੇਗੀ ਕਿ ਹੁਣ ਪਾਰਟੀ ਦੇ ਦੌਰਾਨ ਹੀ ਦੇਖਿਆ ਜਾਏਗਾ?
ਨਹੀਂ ਨਹੀਂ, ਦੇਖੋ ਗੱਲ ਸੁਣੋ, ਇੱਕ ਉਹ ਰਿਸ਼ਤਾ ਅਲੱਗ ਹੈ, ਇਹ ਸਾਰਾ ਵਿਚਾਰਾਂ ਦੀ ਗੱਲ ਹੈ ਸਰ, ਇਹ ਇੱਕ ਸਿਧਾਂਤਾਂ ਦੀ ਗੱਲ ਹੈ। ਇੱਕ ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਚਾਰ ਭਰਾ ਹੁੰਦੇ, ਤਿੰਨ ਭਰਾ ਹੁੰਦੇ ਆ, ਕਿਸੇ ਦੇ ਸਿਧਾਂਤ ਇੱਕ ਦੂਸਰੇ ਨਾਲ ਨਹੀਂ ਮਿਲਦੇ। ਹੁਣ ਬਾਜਵਾ ਸਾਹਿਬ ਨੇ, ਉਹ ਇੱਕ ਭਾਜੀ ਉਹਨਾਂ ਦੇ ਬੀਜੇਪੀ 'ਚ ਨੇ, ਅਕਾਲੀ ਨੇ, ਇੱਕ ਕਾਂਗਰਸ 'ਚ ਨੇ, ਕਿਆ ਉਹ ਭਰਾ ਭਰਾ ਨਹੀਂ ਰਹੇ? ਉਹ ਉੱਪਰ ਰਹਿੰਦੇ, ਉਹ ਨੀਚੇ ਰਹਿੰਦੇ ਆ, ਰੋਜ਼ ਉਹਨਾਂ ਦਾ ਉੱਠਣਾ ਬੈਠਣਾ ਸਾਰਾ ਕੁਝ। ਇਹ ਵਿਚਾਰਧਾਰਾ ਦੀ ਗੱਲ ਹੈਗੀ, ਇਹਦੇ ਵਿੱਚ ਕੋਈ ਮਿੱਤਰਤਾ ਤੇ ਨਾ ਹੋ ਮਿੱਤਰਤਾ ਦਾ ਕੋਈ ਇਹਦਾ ਸਵਾਲ ਨਹੀਂ।
ਮਤਲਬ ਕਿ ਅਗਰ ਕੋਈ ਵੀ ਕਿਸੇ ਪਾਰਟੀ 'ਚ ਰਵੇ, ਅਗਰ ਚਾਹੇ ਮਿੱਤਰ ਹੋਵੇ ਚਾਹੇ ਭਰਾ ਹੋਵੇ, ਲੇਕਿਨ ਅੰਦਰੋਂ ਇੱਕੋ ਹੀ ਹੁੰਦੇ ਨੇ।
ਨਹੀਂ, ਇਹ ਇਹ ਵੀ ਤੁਹਾਨੂੰ ਮੈਂ ਦੱਸਿਆ, ਸਿਰਫ ਸਿਧਾਂਤਾਂ ਦੀ ਗੱਲ, ਸਾਡੀ ਲੜਾਈ ਸਿਧਾਂਤਾਂ ਦੀ ਹੈ, ਕਿਸੇ ਪਰਸਨਲ ਨਾਲ ਸਾਡੀ ਕੋਈ ਲੜਾਈ ਨਹੀਂ, ਇਹ ਸਿਰਫ ਸਿਧਾਂਤਾਂ ਦੀ ਲੜਾਈ ਹੈ।
ਇੱਕ ਚੀਜ਼ ਹੋਰ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈਗਾ, ਉਹ ਦਿਨ ਬ ਦਿਨ ਹਜੇ ਕੰਟਰੋਲ 'ਚ ਨਹੀਂ ਆ ਰਿਹਾ, ਹਾਲਾਂਕਿ ਪੁਲਿਸ ਜ਼ਰੂਰ ਲੱਗੀ ਹੋਈ ਹੈ ਕੰਟਰੋਲ ਕਰਨ। ਕਿਵੇਂ ਦੇਖ ਰਹੇ ਹੋ ਕਿ ਜਿਹੜਾ ਲਾਅ ਐਂਡ ਆਰਡਰ ਕਰਕੇ ਵੀ ਕਿਤੇ ਨਾ ਕਿਤੇ ਲੋਕ ਨਾਰਾਜ਼ ਨੇ? ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਪਿਛਲੀ ਸਰਕਾਰ 'ਚ ਇੰਨਾ ਕ੍ਰਾਈਮ ਨਹੀਂ ਸੀ ਜੀ ਇੰਨਾ ਇਸ ਸਰਕਾਰ 'ਚ ਇੰਨਾ ਕ੍ਰਾਈਮ ਹੋ ਚੁੱਕਾ।
ਦੇਖੋ, ਤੁਸੀਂ ਕਹਿ ਰਹੇ ਹੋ ਵਿਰੋਧੀਆਂ ਦਾ ਕਹਿਣਾ, ਵਿਰੋਧੀਆਂ ਦਾ ਕਹਿਣ ਦਾ ਵਿਰੋਧੀਆਂ ਤੇ ਵਿਰੋਧ ਹੀ ਕਰਨਾ ਜੀ ਉਹਨਾਂ ਨੂੰ। ਹੁਣ ਤੁਸੀਂ ਦੱਸੋ, ਅੱਜ ਤੱਕ ਤੁਸੀਂ ਵੀ ਕਿੰਨੀਆਂ ਸਰਕਾਰਾਂ ਦੇਖੀਆਂ ਨੇ, ਕਿੰਨੇ ਦੇਖੇ, ਤੁਸੀਂ ਇਹ ਦੇਖੋ ਵੀ ਅੱਜ ਤੱਕ ਕਿੰਨੇ ਇੰਨੇ ਗੈਂਗਸਟਰ ਜਿੰਨੇ ਮਰੇ ਮਾਰੇ ਆ, ਜਿਹਨੇ ਬਦਮਾਸ਼ ਮਾਰੇ ਕਦੀ ਪਿਛਲੀਆਂ ਪਾਰਟੀਆਂ, ਇਹ ਬਣਾਏ ਕਿੰਨੇ ਆ? ਕੋਈ ਆਮ ਆਦਮੀ ਪਾਰਟੀ ਨੇ ਡੇਢ ਸਾਲ 'ਚ ਥੋੜ੍ਹੀ ਬਣਾਤੇ। ਇਹ ਪਿਛਲੀਆਂ ਸਰਕਾਰਾਂ ਦੇ ਗੈਂਗਸਟਰ ਨੇ, ਪਿਛਲੀਆਂ ਸਰਕਾਰਾਂ ਦੇ ਬਦਮਾਸ਼ ਨੇ, ਇਹਨਾਂ ਨੂੰ ਅਸੀਂ ਕੰਟਰੋਲ ਕਰ ਰਹੇ ਹਾਂ। ਤੁਸੀਂ ਦੇਖੋ ਕਿੰਨੇ ਜਿਹੜੇ ਬਦਮਾਸ਼ ਨੇ ਜਾਂ ਗੈਂਗਸਟਰ ਸੀ ਅੱਜ ਜੇਲ੍ਹਾਂ ਦੇ ਵਿੱਚ ਨੇ ਜਾਂ ਜਿਹੜੇ ਹਿੰਦੁਸਤਾਨ ਛੱਡ ਕੇ ਬਾਹਰ ਚਲੇ ਗਏ ਨੇ, ਇਹਨਾਂ ਨੂੰ ਕੰਟਰੋਲ ਕਰ ਰਿਹਾ ਸਿਰਫ ਭਾਰਤੀ ਜਨਤਾ ਪਾਰਟੀ। ਇਹੋ ਜਿਹਾ ਕੁਝ ਨਹੀਂ ਕਰ ਸਕਦੀ, ਇਹ ਸਿਰਫ ਆਮ ਆਦਮੀ ਪਾਰਟੀ ਹੈ, ਕਿਉਂਕਿ ਸਾਡੇ ਹੈ ਹੀ ਨਹੀਂ। ਇਹ ਪਿਛਲੀਆਂ ਸਰਕਾਰਾਂ ਦੇ ਬਣਾਏ ਹੋਏ ਬਦਮਾਸ਼ ਨੇ, ਗੈਂਗਸਟਰ ਨੇ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਆਮ ਆਦਮੀ ਪਾਰਟੀ ਪੂਰਾ ਜ਼ੋਰ ਲਗਾ ਰਹੀ ਹੈ ਔਰ ਉਹੀ ਲੋਕ ਉਹਨਾਂ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ। ਪਰ ਮੈਂ ਆਪ ਜੀ ਦੇ ਮਾਧਿਅਮ ਦੇ ਨਾਲ ਸਭ ਨੂੰ ਦੱਸਣਾ ਚਾਹੁੰਦਾ ਵਾਂ, ਕਿਸੇ ਵੀ ਗੈਂਗਸਟਰ ਨੂੰ, ਕਿਸੇ ਵੀ ਬਦਮਾਸ਼ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਉਹਨਾਂ ਤੇ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਇੱਕ ਆਖਰੀ ਸਵਾਲ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਤੇਰਾਂ ਜ਼ੀਰੋ ਪੰਜਾਬ ਦੇ ਵਿੱਚ ਸੀਟਾਂ ਲੈਣਗੇ, ਪਰ ਤੁਹਾਡਾ ਤਾਂ ਕੈਂਡੀਡੇਟ ਚਲਾ ਗਿਆ। ਔਰ ਦੂਸਰੀ ਗੱਲ, ਹੁਣ ਪਿੱਛੇ ਚਰਚਾ ਸੀਗੀ ਕਿ ਅਕਾਲੀ ਦਲ ਬੀਜੇਪੀ ਦਾ ਗਠਬੰਧਨ ਹੋਏਗਾ, ਜੋ ਨਹੀਂ ਹੋਇਆ। ਬੀਜੇਪੀ ਨੇ ਵੀ ਅਨਾਉਂਸ ਕਰਤਾ ਕਿ ਉਹ ਗਠਬੰਧਨ ਨਹੀਂ ਕਰਨਗੇ, ਤੇ ਗਠਬੰਧਨ ਟੁੱਟਣ ਦਾ ਜਿਹੜਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਏਗਾ ਔਰ ਤੇਰਾਂ ਜ਼ੀਰੋ ਵਾਲਾ ਜਿਹੜਾ ਟੀਚਾ ਹੈਗਾ ਆ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਉਹ ਪੂਰਾ ਹੋਏਗਾ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਵਾਂ, ਮਾਨ ਸਾਹਿਬ ਨੇ ਜਾਂ ਕੇਜਰੀਵਾਲ ਸਾਹਿਬ ਨੇ ਜੋ ਕਿਹਾ ਵਾ ਅੱਜ ਤੱਕ ਉਹੀ ਹੋਇਆ। ਮਾਨ ਸਾਹਿਬ ਕਈ ਵਾਰੀ ਕਹਿੰਦੇ ਮੇਰੇ ਦੰਦ ਬੱਤੀ ਨੇ ਔਰ ਮੈਂ ਜੋ ਆਪਣੇ ਬੱਤੀ ਦੰਦਾਂ ਚੋਂ ਕਹਿੰਦਾ ਉਹ ਗੱਲ ਸੱਚ ਹੁੰਦੀ, ਔਰ ਐਤਕੀਂ ਵੀ ਇਹ ਗੱਲ ਬਿਲਕੁਲ ਸੱਚ ਹੋਏਗੀ।
ਮਤਲਬ ਇੱਕ ਤਰ੍ਹਾਂ ਦੀ ਭਵਿੱਖਬਾਣੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਸੱਚਾ ਬੰਦਾ ਜੋ ਭਵਿੱਖਬਾਣੀ ਕਰਦਾ ਉਹਦਾ ਰੱਬ ਵੀ ਸਾਥ ਦਿੰਦਾ। ਐਤਕੀਂ ਤੇਰਾਂ ਜ਼ੀਰੋ ਨਾਲ ਹੀ ਅਸੀਂ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਲਿਜਾ ਕੇ ਤੇਰਾਂ ਜ਼ੀਰੋ ਇਹ ਗੱਲ ਸਾਬਤ ਕਰਕੇ ਦਿਖਾਏਗੀ।
ਬਿਲਕੁਲ, ਇਹ ਸਨ ਜਲੰਧਰ ਸੈਂਟਰ ਹਲਕੇ ਤੋਂ raman arora ਜੀ, ਔਰ ਇਹਨਾਂ ਨਾਲ ਖਾਸ ਗੱਲਬਾਤ ਕੀਤੀ ਔਰ ਇਹਨਾਂ ਨੇ ਕਿਹਾ ਹੈਗਾ ਕਿ ਕਿਸੇ ਦੇ ਪਾਰਟੀ ਛੱਡਣ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ ਹੈ। ਔਰ ਦੂਸਰੀ ਜਿੱਥੇ ਤੱਕ ਕਾਨੂੰਨ ਹੈਗਾ ਉਹ ਆਪਣਾ ਕੰਮ ਕਰ ਰਿਹਾ ਹੈ। ਹਾਲਾਂਕਿ sheetal angural ਨੇ ਕਿਹਾ ਸੀ ਕਿ ਪਾਰਟੀ ਬਦਲਣ ਦੇ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਪੰਜਾਬ ਸਰਕਾਰ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ ਕਿ sheetal angural ਦੇ ਖਿਲਾਫ ਪੰਜਾਬ ਸਰਕਾਰ ਕੋਈ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ ਹੈ। ਲੇਕਿਨ raman arora ਨੇ ਇੱਕ ਗੱਲ ਕਹੀ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਬੱਤੀ ਦੰਦ ਨੇ ਔਰ ਉਹਨਾਂ ਦੀ ਭਵਿੱਖਬਾਣੀ ਹੈ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦੀ ਸੀਟਾਂ ਦਾ ਅੰਤਰ ਆਮ ਆਦਮੀ ਪਾਰਟੀ ਕੱਢ ਕੇ ਦਿਖਾਵੇਗੀ। ਕੈਮਰਾਮੈਨ ਗੌਰਵ ਸਿੱਧੂ ਦੇ ਨਾਲ ਦਵਿੰਦਰ ਕੁਮਾਰ, Punjab Tak, ਜਲੰਧਰ।